ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਾਰਾਂ ਤਰ੍ਹਾਂ ਦੀਆਂ ਚੀਜ਼ਾਂ ਪਾ ਕੇ ਚਾਹ ਦਾ ਮਸਾਲਾ ਤਿਆਰ ਕਰਾਂਗੇ। ਸਵਾਦਿਸ਼ਟ ਹੋਣ ਦੇ ਨਾਲ ਨਾਲ ਤੁਹਾਡੀ ਚਾਹ ਸਿਹਤਮੰਦ ਵੀ ਹੋਏਗੀ। ਹੱਡ ਪੈਰ ਦੁਖਦੇ ਹੋਣ ਦੇ ਲਈ ਵੀ ਬਹੁਤ ਵਧੀਆ। ਜੇਕਰ ਤੁਹਾਨੂੰ ਬੁਖਾਰ ਹੈ, ਗਲਾ ਖਰਾਬ ਹੈ, ਖਾਂਸੀ ਆ ਰਹੀ ਹੈ, ਉਹਦੇ ਲਈ ਵੀ ਇਹ ਚਾਹ ਗੁਣਾਂ ਤੋਂ ਘੱਟ ਨਹੀਂ ਹੈਗੀ ਜੀ। ਚਾਹ ਪੀਣ ਦੀ ਮੈਂ ਵੀ ਬਹੁਤ ਸ਼ੌਕੀਨ ਆ। ਜੇਕਰ ਤੁਸੀਂ ਪੀਂਦੇ ਹੋ ਤਾਂ ਬਹੁਤ ਵਧੀਆ ਮਸਾਲਾ ਜ਼ਰੂਰ ਤਿਆਰ ਕਰੋ। ਇਹ ਦੇਖੋ ਜੀ, ਆਪਣੀ ਚਾਹ ਮਸਾਲੇ ਵਾਲੀ ਤਿਆਰ ਹੈ। ਆਪਾਂ ਗੁੜ ਵਾਲੀ ਚਾਹ ਮਸਾਲੇ ਵਾਲੀ ਤਿਆਰ ਕੀਤੀ ਹੈ ਤੇ ਵੇਖੋ ਜੀ ਕਿੰਨੀ ਵਧੀਆ ਚਾਹ ਹੈ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਚਾਹ ਪੀਣਾ ਚਾਹੁੰਦੇ ਹੋ ਸਿਹਤਮੰਦ ਤੇ ਸਵਾਦਿਸ਼ਟ, ਤੇ ਤੁਹਾਨੂੰ ਮਸਾਲਾ ਜੀ ਜ਼ਰੂਰ ਤਿਆਰ ਕਰਨਾ ਪੈਣਾ ਹੈ। ਤੇ ਆਓ ਫਿਰ ਆਪਾਂ ਮਸਾਲੇ ਦੀ ਵਿਧੀ ਦੱਸਦੇ ਹਾਂ ਤੁਹਾਨੂੰ। ਆਪਾਂ ਜੀ ਜਿਹੜੀਆਂ ਸਤਾਰਾਂ ਚੀਜ਼ਾਂ ਲਈਆਂ, ਉਹ ਮਾੜੀ ਜਿਹੀ ਧਿਆਨ ਨਾਲ ਤੁਸੀਂ ਸੁਣ ਲਿਓ। ਇਹ ਅਸ਼ਵਗੰਧਾ ਹੈ, ਬਾਜ਼ਾਰ ਵਿੱਚ ਪੰਸਾਰੀ ਤੋਂ ਆਮ ਹੀ ਮਿਲ ਜਾਂਦੀ ਹੈ। ਚਾਰ ਕੁ ਪੀਸ ਆਪਾਂ ਲਏ ਆ, ਦੋ ਪੀਸ ਆਪਾਂ ਮਲੱਠੀ ਦੇ ਲਏ ਆ, ਗਲੇ ਲਈ ਮਲੱਠੀ ਬਹੁਤ ਵਧੀਆ ਹੁੰਦੀ ਹੈ। ਤੇ ਲੌਂਗ ਲੌਂਗ ਦੇ ਆਪਾਂ ਪੰਦਰਾਂ ਕੁ ਪੀਸ ਲਏ ਆ। ਤੇ ਇਹ ਜੀ ਅਜਵਾਇਣ। ਸਾਰੀਆਂ ਚੀਜ਼ਾਂ ਆਪਾਂ ਹੁਣ ਗੱਲ ਕਰਦੇ ਹਾਂ, ਧਿਆਨ ਨਾਲ ਸੁਣਿਓ। ਵੱਡੀ ਇਲਾਚੀ ਦੇ ਆਪਾਂ ਪੰਜ ਕੁ ਦਾਣੇ ਲਏ, ਛੋਟੀ ਇਲਾਚੀ ਦੇ ਵੀਹ, ਮਗਾ ਪਿਪਲੀ ਦੇ ਪੰਜ ਪੀਸ, ਦਾਲਚੀਨੀ ਥੋੜ੍ਹੀ ਜਿਹੀ ਲਈ, ਸੌਂਫ ਦੇ ਦੋ ਵੱਡੇ ਚਮਚ ਲਏ, ਅਜਵਾਇਣ ਪੱਚੀ ਗ੍ਰਾਮ ਲਈ ਹੈ ਦੇਸੀ। ਲੈਮਨ ਗਰਾਸ ਥੋੜ੍ਹਾ ਜਿਹਾ ਆਪਣੇ ਲਾਉਣ 'ਚ ਲੱਗਾ ਸੀ, ਆਪਾਂ ਸੁਕਾ ਲਿਆ। ਲੌਂਗ ਦੇ ਵੀ ਆਪਾਂ ਦਸ ਕੁ ਪੀਸ ਲਏ ਆ, ਜਵਿੱਤਰੀ ਆਪਾਂ ਬਿਲਕੁਲ ਥੋੜ੍ਹੀ ਜਿਹੀ ਲਈ ਹੈ, ਫੁੱਲ ਆਪਾਂ ਦੋ ਲਏ ਆ ਪੀਸ। ਤੇ ਕਾਲੀ ਮਿਰਚ ਦੇ ਵੀ ਆਪਾਂ ਵੀਹ ਕੁ ਦਾਣੇ ਲਏ ਆ, ਸੁੰਢ ਆਪਾਂ ਥੋੜ੍ਹੀ ਜਿਹੀ ਪਾਈ ਇੱਕ ਚਮਚ, ਜਾਇਫਲ ਮੈਂ ਇੱਕ ਹੀ ਲਿਆ ਏ, ਤੇ ਦੁਸ਼ਾਂਦਾ ਆਪਾਂ ਬਾਜ਼ਾਰੋਂ ਵੀਹ ਕੁ ਰੁਪਏ ਦਾ ਲੈ ਕੇ ਆਏ ਆ। ਅਸ਼ਵਗੰਧਾ ਦੇ ਵੀ ਚਾਰ ਪੰਜ ਪੀਸ ਹੀ ਪਾਏ ਆ, ਮੁਲੱਠੀ ਦੇ ਦੋ ਪੀਸ ਤੇ ਤੁਲਸੀ ਦੀ ਮੰਜਰੀ। ਇਹ ਸੁੰਢ ਜੀ ਆਪਾਂ ਘਰ ਦੀ ਸੁਕਾਈ ਹੋਈ ਏ ਅਦਰਕ ਤੋਂ ਤਿਆਰ ਕਰਕੇ, ਤੇ ਬਹੁਤ ਹੀ ਸਵਾਦਿਸ਼ਟ ਲੱਗਦੀ ਏ ਤੇ ਖੁਸ਼ਬੂ ਇਹਦੀ ਬਹੁਤ ਵਧੀਆ ਆਉਂਦੀ ਜੇ। ਸੁੰਢ ਵੀ ਤੁਸੀਂ ਘਰ ਵਿੱਚ ਬੜੀ ਆਸਾਨੀ ਨਾਲ ਤਿਆਰ ਕਰ ਸਕਦੇ ਹੋ। ਜੇਕਰ ਵੀਡੀਓ ਨਹੀਂ ਦੇਖੀ ਤਾਂ ਦੇਖ ਜ਼ਰੂਰ ਲਿਓ। ਤੁਲਸੀ ਤਾਂ ਆਮ ਹੀ ਆਪਣੇ ਘਰਾਂ ਵਿੱਚ ਲੱਗੀ ਹੁੰਦੀ ਹੈ। ਲੈਮਨ ਗ੍ਰਾਸ ਹੈਗਾ ਤੇ ਪਾ ਲਓ, ਨਹੀਂ ਹੈਗਾ ਜੀ ਜੀ ਨਾ ਪਾਓ। ਤੇ ਆਪਾਂ ਮਿਕਸੀ ਜਾਰ ਵਿੱਚ ਇਹਨੂੰ ਮੈਂ ਧੁੱਪ ਦਿਖਾ ਲਈ ਸੀ, ਕਿਉਂਕਿ ਮੈਂ ਧੁੱਪੇ ਮਸਾਲਾ ਤਿਆਰ ਕੀਤਾ ਸੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ। ਤੇ ਜਾਇਫਲ ਆ, ਜਾਇਫਲ ਨੂੰ ਆਪਾਂ ਕੱਦੂਕਸ਼ ਕਰ ਲਵਾਂਗੇ, ਕਿਉਂਕਿ ਮਿਕਸੀ ਜਾਰ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਕਰਦਾ। ਤੇ ਇਹ ਜੀ ਆਪਾਂ ਜੇਕਰ ਤੁਸੀਂ ਹੁਣ ਧੁੱਪ ਹੈ ਨਹੀਂ ਤਾਂ ਕੜਾਹੀ ਵਿੱਚ ਪਾ ਕੇ ਤਿੰਨ ਚਾਰ ਮਿੰਟ ਇਹਨੂੰ ਸੇਕ ਦਵਾ ਲਿਓ ਘੱਟ ਗੈਸ 'ਤੇ। ਇਹ ਚਾਹ ਦਾ ਜਿਹੜਾ ਮਸਾਲਾ ਹੈ, ਮੇਰੇ ਨਾਲ ਇੱਕ ਲੜਕੀ ਪੜ੍ਹਦੀ ਸੀ, ਮੇਰੀ ਰੂਮਮੇਟ ਸੀ, ਉਹਨਾਂ ਦੇ ਪਾਪਾ ਵੈਦ ਸੀ, ਉਹਨਾਂ ਨੇ ਮੈਨੂੰ ਦੱਸਿਆ, ਕਿਉਂਕਿ ਮੈਂ ਚਾਹ ਦੀ ਬਹੁਤ ਸ਼ੌਕੀਨ ਸੀ। ਉਹ ਕਹਿੰਦੇ, ਬੇਟਾ ਇਹ ਚਾਹ ਕਦੇ ਵੀ ਤੁਹਾਡਾ ਨੁਕਸਾਨ ਨਹੀਂ ਕਰਦੀ, ਪਰ ਹੱਦ ਤੋਂ ਵੱਧ ਵੀ ਚਾਹ ਚੰਗੀ ਹੈ, ਚੰਗੀ ਨਹੀਂ ਹੁੰਦੀ, ਘੱਟ ਹੀ ਪੀਆ ਕਰੋ। ਪਰ ਇਹ ਤੁਸੀਂ ਮਸਾਲਾ ਪਾ ਕੇ ਚਾਹ, ਇਸ ਲਈ ਆਪਾਂ ਆਏ ਸਾਲ ਹੀ ਇਹ ਮਸਾਲਾ ਆਪ ਹੀ ਤਿਆਰ ਕਰਦੇ ਹਾਂ। ਤੇ ਇਹ ਮਸਾਲਾ ਜੀ ਇੰਨਾ ਗੁਣਕਾਰੀ ਹੁੰਦਾ ਜੇ, ਚਾਹ ਸਵਾਦਿਸ਼ਟ ਨਹੀਂ ਸਿਹਤਮੰਦ ਵੀ ਬਣਦੀ। ਜੇਕਰ ਤੁਹਾਨੂੰ ਬੁਖਾਰ ਹੈ, ਗਲਾ ਖਰਾਬ ਹੈ, ਖਾਂਸੀ ਹੈ, ਤੁਸੀਂ ਇਹ ਚਾਹ ਬਣਾ ਕੇ ਪੀਓ ਤਾਂ ਬਹੁਤ ਵਧੀਆ। ਤੁਸੀਂ ਦੁੱਧ ਵਿੱਚ ਵੀ ਇਹ ਮਸਾਲਾ ਲੈ ਸਕਦੇ ਹੋ। ਜਿਹੜੇ ਗ੍ਰੀਨ ਟੀ ਦੇ ਸ਼ੌਕੀਨ ਨੇ ਉਹ ਇਹਦੀ ਗ੍ਰੀਨ ਟੀ ਵੀ ਬਣਾ ਕੇ ਪੀ ਸਕਦੇ ਆ, ਥੋੜ੍ਹਾ ਜਿਹਾ ਮਸਾਲਾ ਪਾ ਕੇ ਬਹੁਤ ਹੀ ਸਵਾਦਿਸ਼ਟ ਉਹ ਵੀ ਬਣਦੀ ਹੈ।
ਤੇ ਇਹ ਸਾਰੀਆਂ ਹੀ ਚੀਜ਼ਾਂ ਸਿਹਤ ਵਾਸਤੇ ਸਰਦੀਆਂ ਵਿੱਚ ਖਾਣੀਆਂ ਜੀ, ਇਹ ਚੀਜ਼ਾਂ ਵੀ ਜ਼ਰੂਰੀ ਹੁੰਦਾ, ਕਿਉਂਕਿ ਸਰਦੀਆਂ ਦਾ ਤੋਹਫਾ ਹੀ ਹੁੰਦਾ ਇੱਕ ਹਿਸਾਬ ਦਾ। ਪਰ ਮਸਾਲਾ ਜਦੋਂ ਤੁਹਾਡੀ ਚਾਹ ਉਬਲ ਜੇ, ਚਾਹ ਤੇ ਤੁਸੀਂ ਪਾਣੀ ਇਕੱਠਾ, ਆਪਾਂ ਤੁਹਾਨੂੰ ਚਾਹ ਦੀ ਵਿਧੀ ਬਣਾਉਣ ਦੀ ਪਹਿਲਾਂ ਵੀ ਮੈਂ ਦੱਸੀ ਹੋਈ ਹੈ, ਹੁਣ ਵੀ ਮੈਂ ਥੋੜ੍ਹੇ ਦਿਨਾਂ ਤੱਕ ਵੀਡੀਓ ਜ਼ਰੂਰ ਅਪਲੋਡ ਕਰਾਂਗੀ। ਤੇ ਜਿਹੜੀ ਸੌਂਫ ਹੈ ਉਹ ਮੈਂ ਇੱਕ ਵੱਡਾ ਚਮਚ ਲਿਆ ਏ, ਤੇ ਆਪਣੇ ਹਿਸਾਬ ਨਾਲ ਤੁਸੀਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਲੈ ਲਿਓ, ਤੁਹਾਨੂੰ ਪਤਾ ਹੀ ਹੁੰਦਾ, ਤੁਸੀਂ ਸਿਆਣੇ ਹੋ ਬਹੁਤ ਆਪ ਹੀ। ਤੇ ਇਹ ਜੀ ਮਸਾਲਾ ਆਪਾਂ ਪੀਹ ਕੇ ਤਿਆਰ ਕਰ ਲਿਆ ਤੇ ਪੂਰੀ ਰਸੋਈ 'ਚ ਆਪਣੀ ਖੁਸ਼ਬੂ ਮਹਿਕ ਗਈ ਹੈ, ਇੰਨਾ ਵਧੀਆ ਮਸਾਲਾ ਤਿਆਰ ਹੁੰਦਾ। ਜੇਕਰ ਤੁਸੀਂ ਕਿਸੇ ਮਹਿਮਾਨ ਨੂੰ ਚਾਹ ਪਿਲਾਉਂਦੇ ਹੋ ਤਾਂ ਉਹ ਤੁਹਾਨੂੰ ਜ਼ਰੂਰ ਪੁੱਛੇਗਾ ਵੀ ਤੁਸੀਂ ਵਿੱਚ ਕੀ ਪਾਇਆ ਹੈ। ਬਾਜ਼ਾਰ 'ਚੋਂ ਮਸਾਲਾ ਜੀ ਨਹੀਂ ਮਿਲਦਾ ਜੇ, ਕਿਉਂਕਿ ਇੰਨੀਆਂ ਚੀਜ਼ਾਂ ਬਾਜ਼ਾਰ ਵਾਲੇ ਕਦੇ ਵੀ ਨਹੀਂ ਪਾਉਂਦੇ। ਤੇ ਜੇਕਰ ਤੁਸੀਂ ਵੀ ਚਾਹ ਦੇ ਸ਼ੌਕੀਨ ਹੋ ਤੇ ਮਸਾਲੇ ਵਾਲੀ ਚਾਹ ਜ਼ਰੂਰ ਤਿਆਰ ਕਰਿਓ, ਜ਼ਰੂਰ ਇਹ ਮਸਾਲਾ ਤਿਆਰ ਕਰੋ। ਜੇਕਰ ਤੁਸੀਂ ਆਪਣੇ ਰਿਸ਼ਤੇਦਾਰ ਨੂੰ ਵੀ ਗਿਫਟ ਦੇ ਤੌਰ 'ਤੇ ਮਸਾਲਾ ਬਣਾ ਕੇ ਦਿੰਦੇ ਹੋ ਤਾਂ ਉਹ ਬਹੁਤ ਹੀ ਖੁਸ਼ ਹੋ ਜਾਏਗਾ ਤੇ ਤੁਹਾਡੀ ਤਾਰੀਫ ਕਰਦਾ ਥੱਕੇਗਾ ਨਹੀਂ। ਤੇ ਇਹ ਲਓ ਜੀ, ਆਪਾਂ ਮਸਾਲਾ ਤਿਆਰ ਕਰ ਲਿਆ। ਆਪਾਂ ਇਹਨੂੰ ਇੱਕ ਸਟੀਲ ਦੇ ਵਿੱਚ ਡੱਬੇ ਵਿੱਚ ਕੱਢ ਲਾਂਗੇ ਤੇ ਉੱਤੋਂ ਬੰਦ ਕਰਕੇ ਰੱਖ ਦਾਂਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚਾਹ ਦਾ ਮਸਾਲਾ ਜ਼ਰੂਰ ਤਿਆਰ ਕਰਨਾ।